ਅੱਜ ਇਸ ਨੂੰ ਗੱਲ ਕਰਾਂਗੇ E T T ਉਨਾਹਠ ਚੁਰਾਨਵੇਂ ਜਿਹੜੀ ਭਰਤੀ ਪ੍ਰਾਇਮਰੀ ਟੀਚਰ ਦੀ ਸੀ, ਉਸ ਬਾਰੇ ਇੱਕ ਨਵੀਂ ਜਾਣਕਾਰੀ ਸਾਹਮਣੇ ਆ ਰਹੀ ਹੈ। ਉਸ ਦੀ ਆਪਾਂ ਪ੍ਰੋਪਰ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਸੋ ਤੁਸੀਂ ਪੰਜਾਬ ਦੇ ਕਿਸੇ ਵੀ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ ਜਾਂ ਐਗਜ਼ਾਮ ਜਾਂ ਸਰਕਾਰੀ ਨੌਕਰੀਆਂ ਤੁਸੀਂ ਵੇਟ ਕਰ ਰਹੇ ਹੋ, ਕਦੋਂ ਨੌਕਰੀ ਆਉਂਦੀ ਹੈ, ਕਿਹੜੀ ਨੌਕਰੀ ਕਿਸ ਵਿਭਾਗ 'ਚ ਆਉਂਦੀ ਹੈ, ਕਦੋਂ ਅਪਲਾਈ ਕਰਨੀ ਹੈ, ਕਿੱਦਾਂ ਅਪਲਾਈ ਕਰਨਾ ਹੈ, ਹਰ ਇੱਕ ਚੀਜ਼ ਦੀ ਤੁਹਾਨੂੰ ਇਨਫੋਰਮੇਸ਼ਨ ਪੰਜਾਬ ਦੀਆਂ ਸਰਕਾਰੀ ਨੌਕਰੀਆਂ ਦੀ ਜਿਹੜੀ ਆਪਣੇ ਇਸ ਚੈਨਲ ਦੇ ਉੱਪਰ ਮਿਲਦੀ ਰਹਿੰਦੀ ਹੈ। ਜੇਕਰ ਤੁਸੀਂ YouTube ਤੇ ਦੇਖ ਰਹੇ ਹੋ, ਸਬਸਕ੍ਰਾਈਬ ਕਰ ਲਓ। ਜੇਕਰ ਤੁਸੀਂ Facebook ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਓ ਵੀ। ਸੋ E T T ਉਨਾਹਠ ਚੁਰਾਨਵੇਂ ਇੱਕ ਭਰਤੀ ਆਈ ਸੀ ਜਿਹੜੀ ਕਿ ਕਾਫੀ ਵੱਡੀ ਗਿਣਤੀ ਸੀ। ਇਸ ਦੇ ਵਿੱਚ ਇੱਕ ਰੌਲਾ ਪਿਆ ਸੀ, ਬਾਅਦ ਦੇ ਵਿੱਚ ਇਸ ਤੇ ਕੇਸ ਲੱਗੇ। ਤਾਂ ਇਹਦੇ ਵਿੱਚ ਕੀ ਹੋਇਆ, ਜਿਹੜਾ ਪੇਪਰ ਇਹ ਪੰਜਾਬੀ ਵਾਲਾ ਬਾਅਦ ਚ ਲਿਆ ਗਿਆ ਸੀ। ਉਦੋਂ ਬਾਅਦ ਜਿਹੜਾ ਸਰਕਾਰ ਵੱਲੋਂ ਜਿਹੜਾ ਮੰਨ ਲਓ ਵੀ ਲਿਸਟਾਂ ਨਹੀਂ ਜਾਰੀ ਕੀਤੀ ਗਈਆਂ, ਪ੍ਰੋਵੀਜ਼ਨਲ ਲਿਸਟ ਜਿਹੜੀ ਹੁਣ ਜਾਰੀ ਕਰ ਦਿੱਤੀ, ਉਹ ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ ਕਿਵੇਂ ਤੁਸੀਂ ਡਾਊਨਲੋਡ ਕਰਨੀ ਹੈਗੀ ਆ। ਤਾਂ ਕਹਿਣ ਦਾ ਮਤਲਬ ਵੀ ਸਰਕਾਰ ਇੱਕ ਵਾਰੀ ਐਕਸ਼ਨ 'ਚ ਆ, ਹੁਣ ਦੁਬਾਰਾ ਇਹ ਭਰਤੀ ਜਿਹੜੀ ਕੰਪਲੀਟ ਹੋਊਗੀ ਬਹੁਤ ਜਲਦੀ, ਠੀਕ ਹੈ। ਉਸ ਤੋਂ ਬਾਅਦ ਜਿਹੜੀਆਂ ਫਾਈਨਲ ਕੱਟ ਆਫਾਂ ਜਿਹੜੀਆਂ ਸਭ ਕੁਝ ਆਏਗਾ। ਤੇ ਇੱਕ ਵਾਰੀ ਜਿਹੜੀ ਪ੍ਰੋਵੀਜ਼ਨਲ ਲਿਸਟ ਹੈਗੀ ਆ ਸਾਰੇ ਸਟੂਡੈਂਟ ਦੀ ਨਵੇਂ ਪੇਪਰ ਦੇ ਅਨੁਸਾਰ ਜਿਹੜੀ ਉਹ ਜਾਰੀ ਕਰ ਦਿੱਤੀ ਹੈ, ਉਹ ਤੁਸੀਂ ਕਿਵੇਂ ਡਾਊਨਲੋਡ ਕਰ ਸਕਦੇ ਹੋ, ਕਿੱਥੋਂ ਦੇਖ ਸਕਦੇ ਹੋ, ਉਹ ਤੁਹਾਨੂੰ ਇੱਕ ਵਾਰੀ ਦਿਖਾ ਦਿਖਾ ਦਿੰਦੇ ਆ ਪ੍ਰੋਪਰ। ਇਹ ਐਜੂਕੇਸ਼ਨ ਬੋਰਡ ਦੀ ਜਿਹੜੀ ਅਫੀਸ਼ੀਅਲ ਵੈਬਸਾਈਟ ਹੈ, ਇੱਥੇ ਮੈਂ ਤੁਹਾਨੂੰ ਦਿਖਾ ਦਿੰਦਾ। ਇਹ ਵੈਬਸਾਈਟ ਦਾ ਇਹ ਨਾਮ ਹੈਗਾ, ਇਸ ਨੂੰ ਤੁਸੀਂ ਸਰਚ ਕਰਨਾ ਗੂਗਲ ਦੇ ਵਿੱਚ ਜਾ ਕੇ ਸਰਚ ਕਰੋਗੇ, ਉੱਥੇ ਤੁਹਾਨੂੰ ਫਸਟ ਦੇ ਵਿੱਚ ਹੀ ਉੱਥੇ ਇੱਕ ਲਿੰਕ ਸ਼ੋ ਹੋਊਗਾ, ਠੀਕ ਆ। ਦੇਖੋ, provisional selection list E T T ਉਨਾਹਠ ਚੁਰਾਨਵੇਂ ਵੀ। ਸੋ ਉਨਾਹਠ ਚੁਰਾਨਵੇਂ E T T ਦੀ ਜਿਹੜੀ ਲਿਸਟ ਹੈ, ਇੱਥੋਂ ਅਸੀਂ ਡਾਊਨਲੋਡ ਕਰ ਲਾਂਗੇ। ਆਲਰੇਡੀ ਆਪਾਂ ਡਾਊਨਲੋਡ ਕੀਤੀ ਸੀ, ਪਰ ਫਿਰ ਵੀ ਦੁਬਾਰਾ ਡਾਊਨਲੋਡ ਕਰਕੇ ਤੁਹਾਨੂੰ ਦਿਖਾ ਦਿੰਦੇ। ਇੱਥੋਂ ਜੋ ਡਾਊਨਲੋਡ ਹੋ ਗਈ ਤਾਂ ਤੁਹਾਡੇ ਸਾਹਮਣੇ ਇਸ ਤਰ੍ਹਾਂ ਹੀ ਲਿਸਟ ਜਿਹੜੀ ਓਪਨ ਹੋ ਜਾਏਗੀ, ਤੁਸੀਂ ਚੈੱਕ ਕਰ ਸਕਦੇ ਹੋ ਵੀ। ਆ ਦੇਖੋ, provisional selection list of E T T cadre ਉਨਾਹਠ ਚੁਰਾਨਵੇਂ। ਸੋ ਇਹਦਾ ਮਤਲਬ ਕੀ ਹੁੰਦਾ ਪ੍ਰੋਵੀਜ਼ਨਲ ਦਾ? ਵੀ ਇਹ ਆਰਜੀ ਲਿਸਟ ਆ, ਵੀ ਇਹ ਪੱਕੀ ਫਾਈਨਲ ਨਹੀਂ ਹੈਗਾ ਵੀ ਸਾਰਿਆਂ ਨੂੰ ਤੁਹਾਨੂੰ ਇੱਥੇ ਕੀ ਆ ਵੀ ਬੁਲਾ ਲਿਆ ਜਾਊਗਾ, ਸਾਰੇ ਹੀ ਭਰਤੀ ਹੋ ਜਾਣਗੇ ਜਿਨ੍ਹਾਂ 'ਚ ਲਿਸਟ ਨਾਮ ਆ ਗਿਆ। ਤਾਂ ਇੱਕ ਆਰਜੀ ਲਿਸਟ ਹੁੰਦੀ ਹੈ, ਇਸ ਤੋਂ ਬਾਅਦ ਵੀ ਜਿਹੜੀਆਂ ਲਿਸਟਾਂ ਜਿਹੜੀਆਂ ਆਉਣਗੀਆਂ। ਪਰ ਇੱਥੇ ਲਿਖਿਆ ਵੀ ਐਲੀਜੀਬਲ ਇਹਨਾਂ ਨੇ ਦੱਸਿਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ ਸਾਰਾ, ਠੀਕ ਹੈ ਵੀ। ਤੁਹਾਡੇ ਸਾਹਮਣੇ ਹੈਗਾ ਸਾਰਾ ਇਸ ਭਰਤੀ ਦਾ ਪ੍ਰੋਪਰ ਜਿਹੜਾ ਪ੍ਰੋਵੀਜ਼ਨਲ ਲਿਸਟ ਆ ਚੁੱਕੀ ਹੈ। ਅਲੱਗ-ਅਲੱਗ ਕੈਟਾਗਰੀ ਵਾਈਜ਼ ਸਾਰਾ ਇੱਥੇ ਇਹਨਾਂ ਨੇ ਮੈਂਸ਼ਨ ਕੀਤਾ ਹੈ, ਐਲੀਜੀਬਲ ਕੈਂਡੀਡੇਟ, ਐਲੀਜੀਬਲ ਕੈਂਡੀਡੇਟ ਸਾਰੇ ਦੇਖੋ ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ। ਤਾਂ ਕਹਿਣ ਦਾ ਮਤਲਬ ਇੱਥੋਂ ਤੁਸੀਂ ਇਹ ਲਿਸਟ ਤੋਂ ਦੇਖ ਕੇ ਆਪਣੇ ਆਪ ਨੂੰ ਸੇਫ ਸਮਝ ਸਕਦੇ ਹੋ। ਤਾਂ ਹੋਰ ਵੀ ਕਾਫੀ ਜ਼ਿਆਦਾ ਕੈਂਡੀਡੇਟ ਹੈਗੇ ਆ ਲਗਭਗ। ਦੇਖੋ, ਸਟਾਰਟ ਇਹਨਾਂ ਨੇ ਕਿੰਨੇ ਤੋਂ ਕੀਤਾ ਵੀ ਮੈਕਸੀਮਮ ਜਿਹੜੇ ਮਾਰਕਸ ਬਣਦੇ ਹੈਗੇ ਆ, ਤੁਸੀਂ ਚੈੱਕ ਕਰੋ ਮੈਕਸੀਮਮ ਜਿਹੜੇ ਕਿੰਨੇ ਬਣਦੇ ਆ ਵੀ ਇੱਕ ਸੌ ਲਗਭਗ, ਵੇਟ ਵੇਟ ਵੇਟ, ਠੀਕ ਹੈ, ਮੈਕਸੀਮਮ ਮਾਰਕਸ ਇੱਕ ਸੌ ਸੱਤਰ ਤੋਂ, ਕਿਉਂਕਿ ਦੋ ਸੌ ਦਾ ਪੇਪਰ ਸੀ ਨਾ ਟੋਟਲ ਦੋ ਸੌ ਦਾ ਪੇਪਰ ਸੀ ਵੀ ਇੱਕ ਸੌ ਸੱਤਰ ਤੋਂ ਸਟਾਰਟ ਹੋਇਆ ਵੀ। ਤੇ ਇਹਦੇ ਵਿੱਚ ਐਂਡ ਤੱਕ ਆਪਾਂ ਦੇਖੀਏ ਜਾਂ ਕਿੱਥੇ ਕਿੰਨੇ ਤੱਕ ਜਿਹੜੇ ਲਾਸਟ ਜਿਹੜੀ ਗਈ ਹੈ ਲਿਸਟ ਦੇ ਵਿੱਚ, ਠੀਕ ਹੈ, ਘੱਟ ਤੋਂ ਘੱਟ ਕਿੰਨੇ ਵਾਲੇ ਜਿਹੜੇ ਐਲੀਜੀਬਲ ਕੀਤੇ ਗਏ ਆ ਵੱਖ-ਵੱਖ ਕੈਟਾਗਰੀ ਦੇ ਅਕੋਰਡਿੰਗ। ਸੋ ਵੇਟ ਵੇਟ ਵੀ, ਹਾਂ, ਲਿਸਟ ਕਾਫੀ ਵੱਡੀ ਹੈ, ਇੱਥੇ ਇਹ ਨਹੀਂ ਸਮਝ ਆਉਂਦਾ ਵੀ ਨਾ ਵੀ ਘੱਟ ਤੋਂ ਘੱਟ ਕਿੰਨੇ ਵਾਲੇ, ਕਿਉਂਕਿ ਵੱਖ-ਵੱਖ ਕੈਟਾਗਰੀਆਂ ਨੇ ਲਿਖਿਆ ਹੋਈਆਂ। ਦੇਖੋ, ਮਿਕਸ ਕੈਟਾਗਰੀ ਸਾਰੀ, ਜਨਰਲ, ਐਸਸੀ, ਬੀਸੀ, ਇਦਾਂ ਸਾਰਾ। ਤੁਸੀਂ ਆਪ ਜਿਹੜੀ ਇਸ ਲਿਸਟ ਨੂੰ ਜਿਹੜਾ ਫਰੋਲ ਸਕਦੇ ਹੋ ਜਾ ਕੇ, ਠੀਕ ਆ, ਕਿਉਂਕਿ ਕੈਟਾਗਰੀਆਂ ਕਾਫੀ ਜ਼ਿਆਦਾ ਹੈਗੀਆਂ। ਤੇ ਇਹ ਲਿਸਟ ਤੁਹਾਨੂੰ ਆਪਣੇ ਟੈਲੀਗ੍ਰਾਮ ਚੈਨਲ ਦੇ ਉੱਪਰ ਵੀ ਮਿਲ ਜਾਊਗੀ। ਟੈਲੀਗ੍ਰਾਮ ਚੈਨਲ ਨੂੰ ਤੁਸੀਂ ਵੀਡੀਓ ਦੇ ਡਿਸਕ੍ਰਿਪਸ਼ਨ ਜਾ ਕੇ ਜਿਹੜਾ ਸਰਚ ਕਰ ਸਕਦੇ ਹੋਗੇ, ਤੁਹਾਨੂੰ ਉੱਥੇ ਲਿੰਕ ਮਿਲ ਜਾਊਗਾ, ਉਹਨੂੰ ਜੁਆਇਨ ਕਰ ਲਓ ਤੇ ਉੱਥੇ ਤੁਹਾਨੂੰ ਇਹ ਲਿਸਟ ਜਿਹੜੀ ਟੈਲੀਗ੍ਰਾਮ ਤੇ ਪਾ ਦਿੱਤੀ ਜਾਏਗੀ। ਠੀਕ ਹੈ ਵੀ। ਸੋ ਇਹ ਜਾਣਕਾਰੀ ਸੀ ਈਟੀਟੀ ਉਨਾਹਠ ਚੁਰਾਨਵੇਂ ਵਾਲਿਆਂ ਵਾਸਤੇ। ਇਨ ਫਿਊਚਰ ਜਿਹੜੀ ਕੋਈ ਹੋਰ ਜਾਣਕਾਰੀ ਹੁੰਦੀ ਹੈ, ਉਸ ਦੀ ਤੁਹਾਡੇ ਨਾਲ ਜ਼ਰੂਰ ਜਿਹੜੀ ਆਪਾਂ ਇਨਫੋਰਮੇਸ਼ਨ ਸ਼ੇਅਰ ਕਰਾਂਗੇ। ਧੰਨਵਾਦ ਵੀ, ਲਾਈਕ ਕਰੋ, ਸ਼ੇਅਰ ਕਰੋ ਜੇਕਰ ਜਾਣਕਾਰੀ ਵਧੀਆ ਲੱਗੀ।